ਫਿਲੌਰ ਇਕੱਤੀ ਮਾਰਚ ਨੂੰ ਸ਼ਰਾਬ ਦੇ ਠੇਕੇ ਟੁੱਟਦੇ ਤਾਂ ਦੇਖੇ ਨੇ, ਪਰ ਫਿਲੌਰ ਵਿਖੇ ਇਕੱਤੀ ਮਾਰਚ ਨੂੰ ਪੱਕਾ ਹੀ ਸਦਾ ਲਈ ਤੋੜ ਦਿੱਤਾ ਗਿਆ ਸ਼ਰਾਬ ਦਾ ਠੇਕਾ। ਫਿਲੌਰ ਵਿਖੇ ਸਦਾ ਲਈ ਖਤਮ ਕਰ ਦਿੱਤਾ ਗਿਆ। ਨਗਰ ਕੌਂਸਲ ਫਿਲੌਰ ਵੱਲੋਂ ਇਸ ਠੇਕੇ ਦਾ ਪੱਕਾ ਕੰਮ ਕਰ ਦਿੱਤਾ ਗਿਆ। ਦੱਸਣਯੋਗ ਇਹ ਗੱਲ ਹੈ ਕਿ ਠੇਕਾ ਨਜਾਇਜ਼ ਕਬਜ਼ੇ ਵਿੱਚ ਬਣਿਆ ਹੋਇਆ ਸੀ ਅਤੇ ਫਿਲੌਰ ਤੋਂ ਜਲੰਧਰ ਨੂੰ ਜਾਣ ਵਾਲੇ ਬੱਸ ਸਟੈਂਡ ਤੇ ਬਣਿਆ ਸ਼ਰਾਬ ਦਾ ਠੇਕਾ ਲੋਕਾਂ ਲਈ ਅਤੇ ਸਕੂਲ ਕਾਲਜਾਂ ਨੂੰ ਜਾਣ ਵਾਲੇ ਬੱਚਿਆਂ ਲਈ ਸਿਰਦਰਦੀ ਦਾ ਕਾਰਨ ਬਣਿਆ ਹੋਇਆ ਸੀ। ਹਰ ਰੋਜ਼ ਇਸ ਠੇਕੇ ਕਰਕੇ ਕੋਈ ਨਾ ਕੋਈ ਨਵੀਂ ਘਟਨਾ ਦੀ ਖਬਰ ਮੀਡੀਆ ਨੂੰ ਮਿਲਦੀ ਰਹਿੰਦੀ ਸੀ। ਇਕੱਤੀ ਮਾਰਚ ਵਾਲੇ ਦਿਨ ਜਿੱਥੇ ਸ਼ਰਾਬ ਦੇ ਠੇਕੇ ਟੁੱਟੇ ਹੋਣ ਕਾਰਨ ਸ਼ਰਾਬੀਆਂ ਦੀਆਂ ਮੌਜਾਂ ਲੱਗੀਆਂ ਹੋਈਆਂ ਸਨ, ਉੱਥੇ ਹੀ ਹਰ ਰੋਜ਼ ਸੁਰਖੀਆਂ ਵਿੱਚ ਰਹੀਦਾ ਬੱਸ ਸਟੈਂਡ ਤੇ ਬਣਿਆ ਸ਼ਰਾਬ ਦਾ ਠੇਕਾ ਨਗਰ ਕੌਂਸਲ ਫਿਲੌਰ ਦੇ ਅਧਿਕਾਰੀਆਂ ਨੇ ਪੱਕੇ ਤੌਰ ਤੇ ਜੇਸੀਬੀ ਮਸ਼ੀਨ ਨਾਲ ਤੋੜ ਦਿੱਤਾ। ਮੌਕੇ ਤੇ ਮੌਜੂਦ ਲੋਕਾਂ ਨੇ ਕਿਹਾ, ਹਰ ਸਾਲ ਠੇਕੇ ਟੁੱਟਦੇ ਤਾਂ ਦੇਖੇ ਨੇ, ਪਰ ਇਹ ਨਵੇਂ ਤਰੀਕੇ ਨਾਲ ਪੱਕਾ ਹੀ ਠੇਕਾ ਤੋੜ ਦਿੱਤਾ। ਆਓ ਦੇਖਦੇ ਹਾਂ ਕਿ ਹੈ ਪੂਰੀ ਖਬਰ। ਫਿਲੌਰ ਤੋਂ ਪੱਤਰਕਾਰ ਇੰਦਰਜੀਤ ਸਿੰਘ ਬੈਂਸ ਦੀ ਵਿਸ਼ੇਸ਼ ਰਿਪੋਰਟ।
ਇੰਸਪੈਕਟਰ ਸਾਹਿਬ, ਫਿਲੌਰ ਵਿੱਚ ਜਿਹੜਾ ਬੱਸ ਸਟੈਂਡ ਦੇ ਉੱਤੇ ਇੱਕ ਪਿਛਲੇ ਸਮੇਂ ਤੋਂ ਇੱਕ ਠੇਕਾ ਬਣਿਆ ਸੀ, ਲੋਕਾਂ ਦੀ ਸਿਰਦਰਦੀ ਦਾ ਕੰਮ ਬਣਿਆ ਹੋਇਆ ਸੀ। ਲੋਕਾਂ ਦੀਆਂ ਧੀਆਂ ਭੈਣਾਂ ਇੱਥੋਂ ਬੱਸ ਫੜਦੀਆਂ ਸੀ, ਕੋਈ ਬੱਸ ਫੜ ਕੇ ਸਕੂਲ ਕਾਲਜ ਜਾਂਦੇ ਬੱਚੇ, ਕੋਈ ਆਉਂਦਾ ਸੀ ਲੇਡੀਜ਼, ਉਹਨਾਂ ਨੂੰ ਬੜੀ ਪਰੇਸ਼ਾਨੀ ਹੁੰਦੀ ਸੀ। ਅੱਜ ਤੁਸੀਂ ਉਸ ਅਹ, ਠੇਕੇ ਦਾ ਜਿਹੜਾ ਖੋਖਾ ਪਿਆ ਸੀਗਾ, ਉੱਤੇ ਤੁਸੀਂ ਕਾਰਵਾਈ ਕੀਤੀ ਹੈ, ਪੂਰੇ ਦਾ ਪੂਰਾ ਤੁਸੀਂ ਉਹ ਚੱਕ ਦਿੱਤਾ ਹੈਗਾ। ਕੀ ਕਹਿਣਾ ਚਾਹੁੰਦੇ ਸਰ, ਕਿਹਨਾਂ ਦਾ ਔਖਾ ਹੋਇਆ ਹੈਗਾ? ਅੱਗੇ ਤੋਂ ਇੱਥੇ ਕੋਈ ਇਨਕਰੋਚਮੈਂਟ ਤਾਂ ਨਹੀਂ ਹੋਊਗੀ ਇਸ ਤਰ੍ਹਾਂ ਦੀ?
ਇਹ ਜੀ ਅੱਜ ਅਸੀਂ ਬੱਸ ਸਟੈਂਡ ਦਾ ਫਿਲੌਰ ਦੇ ਲੁਧਿਆਣਾ ਵਾਲੇ ਪਾਸੇ ਮ- ਜਲੰਧਰ ਵਾਲੇ ਸਾਈਡ ਤੇ ਪਹੁੰਚੇ, ਸੌਰੀ, ਜਿੱਥੇ ਕਿ ਕਾਫੀ ਸਮੇਂ ਤੋਂ, ਪਿਛਲੇ ਸਾਲ ਤੋਂ ਤਕਰੀਬਨ ਇੱਥੇ ਬੱਸ ਸਟੈਂਡ ਤੇ ਜਿਹੜਾ ਨਗਰ ਕੋ- ਅ, ਠੇਕਾ ਬਣਿਆ ਸੀ ਸ਼ਰਾਬ ਦਾ, ਜਿਹਦਾ ਲੋਕਾਂ ਨੂੰ ਕਾਫੀ ਨੁਕਸਾਨ ਹੋਇਆ। ਸਾਡੀਆਂ ਧੀਆਂ ਭੈਣਾਂ, ਜੋ ਵੀ ਮਾਤਾਵਾਂ, ਜੋ ਵੀ ਹੋਰ ਬੱਚੇ ਆਉਂਦੇ ਸੀ, ਉਹਨਾਂ ਦੀ ਸਿਹਤ ਤੇ ਬਹੁਤ ਵੱਡਾ ਇਫੈਕਟ ਪੈ ਰਿਹਾ ਸੀ।
ਤੇ ਉਹਦਾ ਕਾਫੀ ਨੁਕਸਾਨ ਵੀ ਸੀ ਸਾਰੇ ਸ਼ਹਿਰ ਵਾਸੀਆਂ ਨੂੰ। ਅਸੀਂ ਕਈ ਵਾਰੀ ਇਹਨਾਂ ਵੀਰਾਂ ਨੂੰ ਬੇਨਤੀ ਕੀਤੀ ਹੈ ਕਿ ਜਿਹੜਾ ਆਪਣਾ ਇੱਥੋਂ ਦੀ ਠੇਕਾ, ਇਹਨੂੰ ਆਪਣੇ ਆਪ ਹੀ ਇੱਥੋਂ ਹਟਾ ਲਿਆ ਜਾਵੇ, ਪਰ ਸਾਡੇ ਬਾਵਜੂਦ ਸਾਡੇ ਬਾਰ-ਬਾਰ ਇਹਨਾਂ ਨੂੰ ਸਾਡੀ ਬੇਨਤੀਆਂ ਕਰਨ ਦੇ ਬਾਵਜੂਦ ਵੀ ਇਹਨੇ ਜਿਹੜਾ ਇਹ ਠੇਕਾ ਇੱਥੋਂ ਨਹੀਂ ਚੁੱਕਿਆ ਤੇ ਅੱਜ ਸਾਨੂੰ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਮਜਬੂਰਨ ਹੋ ਕੇ ਠੇਕੇ ਤੇ ਕਾਰਵਾਈ ਕਰਨੀ ਪਈ ਹੈ। ਤਾਂ ਤੁਸੀਂ ਦੇਖ ਸਕਦੇ ਹੋ, ਪਿੱਛੇ ਅਸੀਂ ਤਕਰੀਬਨ ਇੱਕ ਘੰਟੇ ਤੋਂ ਇਸ ਠੇਕੇ ਤੇ ਕਾਰਵਾਈ ਕਰਕੇ ਇਸ ਠੇਕੇ ਨੂੰ ਰਿਮੂਵ ਕਰਾ ਦਿੱਤਾ ਹੈ।
ਓਕੇ ਸਰ, ਜਿਹੜਾ ਇਹਨੂੰ ਇੱਕ ਤੇ ਉਹਨਾਂ ਦਾ ਕਰਿੰਦਾ ਤੁਹਾਨੂੰ ਬਾਰ-ਬਾਰ ਕਿਸੇ ਦਾ ਫੋਨ ਕਰਵਾ ਰਿਹਾ ਸੀ, ਫੋਨ ਫੜਾ ਰਹੀ ਹੈ, ਗੱਲ ਕਰੋ ਜੀ, ਗੱਲ ਕਰਿਓ, ਉਹ ਤੁਹਾਡੇ ਟਾਈਮ ਮੰਗਦੇ ਸੀ, ਉਹਨਾਂ ਦੀ ਤੁਸੀਂ ਨਹੀਂ ਮੰਨੀ।
ਤੇ
ਉਹ ਕਿਹੜਾ ਬੰਦਾ ਸੀਗਾ, ਕਿਹੜਾ ਫੋਨ ਕਰਵਾ ਰਿਹਾ ਸੀ ਉਹ?
ਉਹ ਠੇਕੇ ਦੇ ਮਾਲਕ ਹੀ ਸੀਗੇ ਜੀ, ਜਿਹੜੇ ਠੇਕੇਦਾਰ ਦੇ ਮਾਲਕ ਸੀਗੇ ਇਹ ਠੇਕੇ ਦੇ।
ਠੀਕ ਆ।
ਉਹ ਸਾਨੂੰ ਵਾਰ-ਵਾਰ ਹਾਂਜੀ ਹਾਂਜੀ, ਕੋਈ ਹੋਰ ਟਾਈਮ ਮੰਗਦੇ, ਕਹਿੰਦੇ ਕ- ਘੱਟੋ ਘੱਟ ਵੀ ਇੱਕ ਦੋ ਦਿਨ ਸਾਨੂੰ ਦਿਓ, ਜਿਹੜਾ ਸਾਡਾ ਸਮਾਨ ਹੈ ਉਹ ਅਸੀਂ ਚੱਕ ਲਈਏ ਵਿੱਚੋਂ।
ਹੋਰ ਟਾਈਮ ਮੰਗਦੇ ਸੀ ਨਾ ਉਹ? ਜੀ।
ਪਰ ਮੇਰੇ ਸਾਥੀ ਇੰਸਪੈਕਟਰ ਸ਼੍ਰੀ ਨਰੇਸ਼ ਕੁਮਾਰ ਮੱਲ ਜੀ, ਉਹਨਾਂ ਦੀ ਰਹਿਨੁਮਾਈ ਹੇਠ ਸਾਡੇ ਈਓ ਸਾਹਿਬ ਸਰਦਾਰ ਜਗਤਾਰ ਸਿੰਘ ਜੀ, ਜੋ ਕਿ ਪਿਛਲੇ ਸਮੇਂ ਤੋਂ ਨਵੇਂ ਅਪਾਇੰਟਮੈਂਟ ਹੋਏ ਸਾਡੇ ਫਿਲੌਰ ਦੇ ਵਿੱਚ, ਤੇ ਸਾਡੇ ਪ੍ਰਧਾਨ ਨਗਰ ਕੌਂਸਲ ਫਿਲੌਰ ਤੇ ਉਹਨਾਂ ਦੇ ਸਮੁੱਚੇ ਨਗਰ ਕੌ- ਨਗਰ ਕੌਂਸਲਰ ਸਾਹਿਬ ਤੇ ਸਾਡੇ ਸਮੁ- ਸਾਡੇ ਸੁਪਰਡੈਂਟ ਸ਼੍ਰੀਮਤੀ ਹਰਦੀਪ ਕੌਰ ਜੀ ਤੇ ਸਾਡੇ ਹੋਰ ਵੀ ਸਮੂਹ ਸਟਾਫ ਨਗਰ ਕੌਂਸਲ ਦੇ ਸਹਿਯੋਗ ਦੇ ਨਾਲ ਅਸੀਂ ਜਿਹੜਾ ਅੱਜ ਇਹ ਠੇਕੇ ਨੂੰ ਰਿਮੂਵ ਕੀਤਾ ਹੈ ਜੀ।
ਠੀਕ ਹੈ। ਇਦਾਂ ਹੀ ਸਰ, ਜਿਹੜਾ ਲੋਕਾਂ ਨੇ ਆਪਣੇ ਦੁਕਾਨਾਂ ਦੇ ਮੂਹਰੇ ਅਕਰੋਚਮੈਂਟਾਂ ਕੀਤੀਆਂ, ਬੜ ਬੜੀਆਂ ਉਹ ਸਟੈਪ ਬਣਾਇਆ ਹੈਗਾ, ਥੜੀਆਂ ਬਣਾਈਆਂ ਅੰਦਰ ਗੱਡੀਆਂ ਚੜ੍ਹਨ ਲਈ, ਉਹਨਾਂ ਤੇ ਕੀ ਕਾਰਵਾਈ ਕਰ ਰਹੇ ਹੋ ਸਰ?
ਭਾਜੀ, ਉਹ ਵੀ ਜਲਦੀ ਤੋਂ ਜਲਦੀ ਜਿੱਦਾਂ ਜਿੱਦਾਂ ਸਾਡੇ ਧਿਆਨ ਵਿੱਚ, ਨਗਰ ਕੌਂਸਲ ਦੇ ਧਿਆਨ ਵਿੱਚ ਜਾਂ ਸਾਡੀ ਸਮੁੱਚੀ ਟੀਮ ਦੇ ਧਿਆਨ ਵਿੱਚ ਆਊਗਾ, ਉਹ ਵੀ ਜਲਦੀ ਤੋਂ ਜਲਦੀ ਰਿਮੂਵ ਕਰਾਈਆਂ ਜਾਣਗੀਆਂ।
ਇੰਸਪੈਕਟਰ ਸਾਹਿਬ, ਤੁਸੀਂ ਅੱਜ ਫਿਲੌਰ ਦੇ ਬੱਸ ਸਟੈਂਡ, ਜਿੱਥੋਂ ਜਲੰਧਰ ਨੂੰ ਬੱਸਾਂ ਚੱਲਦੀਆਂ ਹੈਗੀਆਂ, ਉੱਥੇ ਪਿਛਲੇ ਕਾਫੀ ਸਮੇਂ ਤੋਂ ਇੱਕ ਲੋਕਾਂ ਦੀ ਸਿਰਦਰਦੀ ਦਾ ਕਾਰਨ ਬਣਿਆ ਹੋਇਆ ਸ਼ਰਾਬ ਦਾ ਠੇਕਾ ਪਿਆ ਸੀਗਾ, ਜਿਹੜਾ ਕਿ ਅਨਲੀਗਲ ਸੀਗਾ। ਮੈਂ ਕਿਹਾ ਤੁਸੀਂ ਇਹਨੂੰ ਵਾਰ-ਵਾਰ ਵਾਰਨਿੰਗ ਵੀ ਤੁਸੀਂ ਰਿਮੂਵ ਕਰ ਲਈ, ਲੇਕਿਨ ਉਹ ਤੁਹਾਨੂੰ ਚੱਕਿਆ ਨਹੀਂ। ਅੱਜ ਤੁਸੀਂ ਤੇ ਕਾਰਵਾਈ ਕੀਤੀ ਆ ਸਰ, ਕੀ ਕਹਿਣਾ ਚਾਹੁੰਦੇ ਹੋ?
ਸਰ, ਸਰਕਾਰ ਦੀ ਦਿਸ਼ਾ ਨਿਰਦੇਸ਼ ਅਨੁਸਾਰ, ਜਿੱਦਾਂ ਆਪ ਜੀ ਨੇ ਦੱਸਿਆ ਕਿ ਅਸੀਂ ਵਾਰ-ਵਾਰ ਇਹਨਾਂ ਨੂੰ ਨਵਾਂ ਸ਼ਹਿਰ ਜਾਂ ਬੱਸ ਸਟੈਂਡ ਹੋ ਗਿਆ, ਜਿੱਦਾਂ ਆਪਣਾ ਜਲੰਧਰ ਵਾਲਾ ਬੱਸ ਅੱਡਾ ਆ, ਇੱਥੇ ਇੱਕ ਦੇਖੋ ਸਾਡਾ ਬੱਸ ਸਟੈਂਡ ਹੋਣ ਕਰਕੇ ਇੱਕ ਨਜਾਇਜ਼ ਕਰੋਚਮੈਂਟ ਦੇ ਨਾਲ ਇੱਥੇ ਇੱਕ ਆਪਣਾ ਸ਼ਰਾਬ ਦਾ ਠੇਕਾ ਬਣਿਆ ਹੋਇਆ ਸੀ। ਇਸ ਵਾਈਨ ਸ਼ਾਪ ਵਾਲਿਆਂ ਨੂੰ ਅਸੀਂ ਵਾਰ-ਵਾਰ ਇੰਟੀਮੇਸ਼ਨ ਵੀ ਕੀਤਾ ਕਿ ਤੁਸੀਂ ਇੱਥੋਂ ਦੀ ਪੁਲਿਸ ਇਹਨੂੰ ਰਿਮੂਵ ਕਰ ਲਓ, ਪਰ ਇਹਨਾਂ ਦੇ ਕੋਈ ਵੀ ਇਸ ਚੀਜ਼ ਦਾ ਅਸਰ ਨਹੀਂ ਹੋਇਆ। ਤੇ ਅਸੀਂ ਵਰਕਸ ਬ੍ਰਾਂਚ ਦੀ ਟੀਮ ਤੇ ਆਪਣੇ ਜਨਾਬ ਉਹਨਾਂ ਦੀ ਰਹਿਨੁਮਾਈ ਦੇ ਵਿੱਚ, ਆਪਣੇ ਪ੍ਰਧਾਨ ਜੀ ਹੁਣਾਂ ਤੇ ਹਾਊਸ ਦੀ ਪ੍ਰਵਾਨਗੀ ਦੇ ਹੇਠ ਇਹ ਸਾਨੂੰ ਅੱਜ ਅਸੀਂ ਕਾਰਵਾਈ ਕੀਤੀ ਆ।
ਠੀਕ ਆ ਸਰ, ਇਹ ਜਿਹੜੀ ਇਹਨਾਂ ਨੇ ਕਰੋਚਮੈਂਟ ਕੀਤੀ ਠੇਕਾ ਨੇ, ਕਿਹਨਾਂ ਦੇ ਹੁਕਮਾਂ ਤੇ ਕੀਤੀ ਸਰ? ਇਹ ਦੋ ਸਾਲ ਇੱਥੇ ਟਾਈਮ ਟਾਈਮ ਕੱਢਦੇ ਕੱਢ ਕੇ ਹੈਗੇ ਆ, ਕਿਹਨਾਂ ਦੇ ਹੁਕਮਾਂ ਦੇ ਨਾਲ ਇਹਨੇ ਠੇਕਾ ਤੇ ਕੀਤਾ?
ਸਰ, ਮੈਂ ਉਹੀ ਦੱਸ ਰਿਹਾ ਕਿ ਸਾਡਾ ਕਰੋਚਮੈਂਟ ਰਿਮੂਵ ਕਰਨ ਦਾ ਇਹ, ਸਾਡੀ ਡਿਊਟੀ ਹੁੰਦੀ ਆ ਤੇ ਸਾਨੂੰ ਪਤਾ ਲੱਗਿਆ ਸੀਗਾ ਜਦੋਂ ਅਸੀਂ ਵਾਰ-ਵਾਰ ਇਹਨਾਂ ਨੂੰ ਇੰਟੀਮੇਟ ਕਰਦੇ ਰਹੇ।
ਅਨਲੀਗਲ ਸੀ ਜਿਹੜੀ ਇਹ?
ਇਹ ਸਾਨੂੰ ਪਤਾ ਲੱਗਿਆ ਕਿ ਅਨਲੀਗਲ ਸੀਗਾ, ਕੋਈ ਹਾਈਵੇ ਦੇ ਉੱਤੇ ਬਣਿਆ।
ਨੂੰ ਫੀਸ ਵੀ ਕੋਈ ਦਿੰਦੇ ਸੀਗੇ?
ਸਰ, ਇਸ ਦੇ ਬਾਰੇ ਦੇਖੋ, ਮੈਂ ਅਕਰੋਚਮੈਂਟ ਟੀਮ ਆ ਸਾਡੀ, ਅਸੀਂ ਸਾਡਾ ਹੁੰਦਾ ਹੈ ਕਿ ਜਨਾਬ ਜਾਂ ਸਰਕਾਰ ਜਾਂ ਹਾਊਸ ਦੇ ਹੁਕਮ ਹੁੰਦਾ ਆ ਕਿ ਇਹਨੂੰ ਉੱਥੋਂ ਡਿਸਟਰੋਏ ਕੀਤਾ ਜਾਵੇ, ਰਿਮੂਵ ਕੀਤਾ ਜਾਵੇ। ਅਸੀਂ ਉਸ ਪ੍ਰੋਸੈਸ ਨਾਲ ਚੱਲਦੇ ਹਾਂ। ਇਹਦੇ ਬਾਰੇ ਜਿਹੜੀ ਜਾਣਕਾਰੀ ਆ, ਉਹ ਸਾਡੇ ਆਫਿਸ ਤੋਂ ਹੀ ਪਤਾ ਲੱਗ ਸਕਦੀ।
ਇਹ ਅੱਜ ਕਿ- ਕਿਹਦੇ ਹੁਕਮਾਂ ਤੇ ਜਿਹੜੀ ਕਾਰਵਾਈ?
ਇਹ ਸਰ ਸਾਡੇ ਹਾਊਸ ਤੇ ਸਰਕਾਰ ਦੇ ਹੁਕਮਾਂ ਨਾਲ ਹੀ ਅਸੀਂ ਕਾਰਵਾਈ ਆ।
ਈਓ ਸਾਹਿਬ ਦੇ।
ਬਿਲਕੁਲ, ਸਾਡੇ ਰਹਿਨੁਮਾਈ ਅਫਸਰ ਆ, ਉਹਨਾਂ ਦੇ ਸਾਡੇ ਪ੍ਰਧਾਨ ਜੀ ਹੋ ਗਏ, ਸਾਡੇ ਹਾਊਸ ਦੇ ਜਿੰਨੇ ਵੀ ਮੋਹਤਬਰ ਸਾਹਿਬਾਨ ਆ, ਉਹਨਾਂ ਦੀ ਰਹਿਨੁਮਾਈ 'ਚ ਅਸੀਂ।
ਠੀਕ ਹੈ ਸਰ, ਇੱਕ ਹੋਰ ਗੱਲ ਹੈਗੀ, ਜਿਹੜਾ ਅੱਜ ਇਕੱਤੀ ਮਾਰਚ ਹੈਗੀ ਆ, ਠੇਕੇ ਟੁੱਟੇ ਹੋ ਗਏ ਆ, ਮੈਂ ਕਿਹਾ ਨਵੇਂ ਠੇਕੇਦਾਰ ਆਉਣਗੇ ਨਾ ਹੁਣ ਨਵੇਂ, ਤੇ ਉਹਨਾਂ ਨੇ ਇਦਾਂ ਦੀ ਜਗ੍ਹਾ ਤੇ ਕੋਈ ਇਨਕਰੋਚਮੈਂਟ ਕੀਤੀ, ਉਹਨਾਂ ਦੀ ਕੀ ਕਾਰਵਾਈ ਹੈਗੀ ਆ?
ਸਰ, ਆਪ ਜੀ ਨੇ ਦੇਖ ਹੀ ਲਿਆ ਕਿ ਅਸੀਂ ਇਸ ਨੂੰ ਖਾਲੀ ਨਹੀਂ ਕਰਵਾਇਆ, ਬਿਲਕੁਲ ਰਿਮੂਵ ਕਰ ਦਿੱਤਾ ਆ, ਤਾਂ ਕਿ ਕੱਲ ਦੀ ਡੇਟ ਦੇ ਵਿੱਚ ਕੋਈ ਵੀ ਇੱਥੇ ਇਸ ਤਰ੍ਹਾਂ ਦਾ ਨਜਾਇਜ਼ ਉਸਾਰੀ ਨਾ ਕਰ ਸਕੇ।
ਜਿਹੜੇ
ਫੇਰ ਇੱਥੇ ਠੇਕਾ ਖੁੱਲਦਾ, ਫੇਰ ਕੀ ਕਾਰਵਾਈ?
ਜੇ ਜਿੱਦਾਂ ਤੁਸੀਂ ਅੱਜ ਕਾਰਵਾਈ ਦੇਖੀ ਹੈ ਜਨਾਬ, ਕੱਲ ਵੀ ਅਸੀਂ ਇਸੇ ਤਰ੍ਹਾਂ ਦੀ ਕਾਰਵਾਈ ਕਰਾਂਗੇ ਜੀ।
ਜਿਹੜੇ ਨਵੇਂ ਠੇਕੇਦਾਰ ਆਏ ਆ ਸਰ, ਉਹਨਾਂ ਨੂੰ ਤੁਹਾਡਾ ਕੀ ਕਹਿਣਾ ਹੈਗਾ ਜਿਨ੍ਹਾਂ ਨੇ ਠੇਕੇ ਨਵੇਂ ਖੋਲ੍ਹਣੇ ਆਣਗੇ?
ਸਰ ਦੇਖੋ, ਇਹ ਮੇਰੇ ਅਧਿਕਾਰ ਖੇਤਰ ਦੇ ਅੰਦਰ ਨਹੀਂ ਆਉਂਦਾ ਹੈਗਾ ਤੇ ਸਾਡਾ ਅਧਿਕਾਰ ਖੇਤਰ ਹੁੰਦਾ ਜਾਂ ਇਨਕਰੋਚਮੈਂਟ ਦਾ। ਜੇ ਤੇ ਨਜਾਇਜ਼ ਉਸਾਰੀ ਕੀਤੀ ਜਾਊਗੀ ਤਾਂ ਅਸੀਂ ਫੇਰ ਕਾਰਵਾਈ ਕਰਾਂਗੇ ਜਨਾਬ।